ਉਹਨਾਂ ਨੂੰ ਮੈਂ ਕਿਹਾ ਗਾਣੇ ਵਧੀਆ ਲਾਓ ਜਿੰਨਾ ਧਮਕ ਬਣਦੀ, ਡੀਜੇ ਆ ਬੇਸ ਜੀ ਪਾੜਦੀ ਜਦੋਂ ਹੈ ਐ ਧਮਕ ਜੀ ਪੈਂਦੀ ਵਾਵੇਂ। ਤੁਹਾਨੂੰ ਦੱਸਿਆ ਗਾਣੇ ਵਧੀਆ ਲਾਓ, ਆ ਗਾਣੇ ਸੈੱਟ ਆ ਪੂਰੇ। ਗੈਂਗਲੈਂਡ ਜਿੰਦ ਮਾਈ ਜੇਲਾਂ 'ਚ ਫੋਨ ਹਮਰ ਵਿੱਚ ਰੋਇਆ।
ਦੋਸਤੋ, ਸੋਸ਼ਲ ਮੀਡੀਆ ਕਿਸੇ ਨੂੰ ਵੀ ਰਾਤੋਂ ਰਾਤ ਸਟਾਰ ਬਣਾ ਦਿੰਦੀ ਆ, ਇਹ ਤੁਸੀਂ ਪਹਿਲਾਂ ਵੀ ਕਾਫੀ ਵਾਰ ਸੁਣਿਆ ਤੇ ਵੇਖਿਆ ਹੋਊਗਾ। ਇਦਾਂ ਦਾ ਹੀ ਕੁਛ ਇੱਕ ਮੁੰਡੇ ਜਿਸ ਦਾ ਨਾਮ ਧਰਮਪ੍ਰੀਤ ਆ ਤੇ ਸਿੱਧਾ ਸਾਦਾ ਮੁੰਡਾ, ਉਸ ਦੇ ਨਾਲ ਹੋਇਆ। ਉਹ Tik tok ਦੇ ਉੱਪਰ ਵੀਡੀਓ ਬਣਾ ਕੇ ਪਾਉਂਦਾ ਸੀ, ਜਿਸ ਨੂੰ ਕਿ ਧਮਕ ਬੇਸ ਵਾਲਾ ਵੀ ਕਿਹਾ ਜਾਂਦਾ, ਕਿਉਂਕਿ ਉਹ ਆਪਣੀ ਵੀਡੀਓ ਦੇ ਵਿੱਚ ਗੱਲ ਕਰਦਾ ਕਿ ਥੋੜ੍ਹੀ ਜਿਹੀ ਵੀਰੇ ਬੇਸ ਵਧਾਓ, ਬੇਸ ਵਧਾਓ, ਇਦਾਂ ਦੀਆਂ ਗੱਲਾਂ ਕਰਦਾ। ਸੋ ਅੱਜ ਉਸ ਦਾ ਨਾਮ Tik tok ਤੇ ਇੰਸਟਾਗ੍ਰਾਮ ਦੇ ਉੱਪਰ ਮੁੱਖ ਮੰਤਰੀ ਪੈ ਚੁੱਕਿਆ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਉਸ ਦੇ ਜਿਹੜੇ ਫੋਲੋਅਰ ਆ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਉਹਨਾਂ ਨੂੰ ਧਮਕ ਬੇਸ ਵਾਲਾ ਮੁੱਖ ਮੰਤਰੀ ਕਹਿ ਕੇ ਬੁਲਾਇਆ ਜਾਂਦਾ। ਤੇ ਅੱਜ ਉਸ ਮੁੰਡੇ ਦਾ ਕਰੇਜ਼ ਲੋਕਾਂ ਦੇ ਵਿੱਚ ਇੰਨਾ ਕਿ Tik tok ਉੱਪਰ ਉਸ ਦੇ ਨਾਲ ਡਿਊਟ ਵੀਡੀਓ ਬਣਾਉਣ ਦੇ ਲਈ ਲਾਈਨ ਲੱਗ ਚੁੱਕੀ ਹੈ। ਜੇਕਰ ਤੁਸੀਂ Tik tok ਖੋਲ੍ਹ ਕੇ ਦੇਖੋ ਤਾਂ ਤੁਹਾਨੂੰ ਬਹੁਤ ਸਾਰੀਆਂ ਇੱਦਾਂ ਦੀਆਂ ਵੀਡੀਓਜ਼ ਮਿਲ ਜਾਣਗੀਆਂ, ਜਿਸ ਵਿੱਚ Tik tok ਵਾਲੇ ਮੁੱਖ ਮੰਤਰੀ ਦੇ ਨਾਲ ਬਹੁਤ ਸਾਰੀਆਂ ਹੀਰੋਇਨ ਜਾਂ ਸੋਹਣੀਆਂ ਸੋਹਣੀਆਂ ਕੁੜੀਆਂ ਨੇ ਵੀਡੀਓ ਬਣਾ ਕੇ ਪਾਈਆਂ ਹੋਈਆਂ। ਸੋ ਕਹਿ ਸਕਦੇ ਹਾਂ ਕਿ ਇਹ ਉਹਦਾ ਲੱਕ ਆ ਜਾਂ ਉਸਦਾ ਟੈਲੈਂਟ ਆ। ਜੋ ਵੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਉਸਦਾ ਨਾਮ ਮੁੱਖ ਮੰਤਰੀ ਬੇਸ ਵਧਾਓ ਬੇਸ ਵਧਾਓ ਵਾਲਾ ਕਹਿ ਕੇ ਪਾਈ ਜਾਂਦੀ ਆ, ਉਹ ਕੁਝ ਘੰਟਿਆਂ ਦੇ ਵਿੱਚ ਹੀ ਵਾਇਰਲ ਹੋ ਜਾਂਦੀ ਆ। ਸੋ ਕਹਿ ਸਕਦੇ ਹਾਂ ਕਿ ਉਸ ਮੁੰਡੇ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ। ਪਰ ਦੋਸਤੋ, ਪਸੰਦ ਕਰਨ ਦੇ ਨਾਲ ਨਾਲ ਕੁਝ ਲੋਕ ਉਸ ਦੀ ਆਲੋਚਨਾ ਵੀ ਕਰ ਰਹੇ ਆ ਕਿ ਉਹ ਸਿੱਧਾ ਸਾਦਾ ਮੁੰਡਾ ਤੇ ਲੋਕਾਂ ਨੇ ਉਸ ਨੂੰ ਵਿਗਾੜ ਦਿੱਤਾ। ਉਸ ਤੋਂ ਕਈ ਇਦਾਂ ਦੇ ਸ਼ਬਦ ਕਢਾਏ ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ। ਜਿਵੇਂ ਉਸ ਨੇ ਆਪਣੀ ਇੱਕ ਵੀਡੀਓ ਦੇ ਵਿੱਚ ਮੂੰਗੀ ਦੀ ਦਾਲ ਤੇ ਲੰਗਰ ਬਾਰੇ ਗੱਲ ਕੀਤੀ ਸੀ, ਜਿਸ ਦੇ ਕਰਕੇ ਉਸ ਦੀ ਆਲੋਚਨਾ ਵੀ ਹੋਈ ਤੇ ਬਾਅਦ ਵਿੱਚ ਉਸ ਤੋਂ ਮਾਫੀ ਵੀ ਮੰਗਾਈ ਗਈ ਤੇ ਪਿੰਡ ਦੀ ਪੰਚਾਇਤ ਨੇ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਮਾਤਾ-ਪਿਤਾ ਨੂੰ ਕਾਫੀ ਜ਼ਿਆਦਾ ਗੱਲਾਂ ਕਹੀਆਂ ਤੇ ਬਾਅਦ ਵਿੱਚ ਇਹ ਵੀ ਕਿਹਾ ਜਾਂਦਾ ਕਿ ਉਸ ਤੋਂ ਦਸਤਾਰ ਸਾਹਿਬ ਲੁਹਾਈ ਗਈ। ਕਿਉਂਕਿ ਆਪਾਂ ਦੱਸ ਦਈਏ ਦੋਸਤੋ, ਇਸ ਮੁੰਡੇ ਦੀ ਉਮਰ ਜਿਹੜੀ ਉਹ ਸਿਰਫ ਚੌਦਾਂ ਸਾਲ ਆ ਤੇ ਇਹ ਇੱਕ ਅੰਮ੍ਰਿਤਧਾਰੀ ਮੁੰਡਾ। ਇਸ ਮਾਮਲੇ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ। ਕੁਝ ਲੋਕ ਇਸ ਨੂੰ ਗਲਤ ਕਹਿ ਰਹੇ, ਇਸ ਮੁੰਡੇ ਦੇ ਨਾਲ ਗਲਤ ਹੋਇਆ, ਇਸ ਦੀ ਉਮਰ ਅਜੇ ਛੋਟੀ ਹੈ ਤੇ ਇਸ ਨੂੰ ਸਮਝਾਇਆ ਜਾ ਸਕਦਾ ਸੀ, ਪਿੰਡ ਦੀ ਪੰਚਾਇਤ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਤੇ ਕੁਝ ਲੋਕ ਕਹਿ ਰਹੇ ਆ ਕਿ ਇਸ ਮੁੰਡੇ ਨੂੰ ਜਿਹੜੇ ਵਿਗੜੇ ਹੋਏ ਲੋਕ ਆ ਉਹਨਾਂ ਨੇ ਵਿਗਾੜ ਕੇ ਇਸ ਦੀਆਂ ਵੀਡੀਓ ਵਾਇਰਲ ਕੀਤੀਆਂ। ਸੋ ਵੱਖ-ਵੱਖ ਲੋਕਾਂ ਦੇ ਦੋਸਤੋ ਵੱਖ-ਵੱਖ ਵਿਚਾਰ ਆ। ਜੇਕਰ ਤੁਸੀਂ ਇਸ ਮੁੰਡੇ ਨੂੰ ਦੇਖ ਚੁੱਕੇ ਆ ਤਾਂ ਇਸ ਬਾਰੇ ਕਮੈਂਟ ਜ਼ਰੂਰ ਕਰੋ ਕਿ ਤੁਹਾਨੂੰ ਇਹ ਮੁੰਡਾ ਕਿੱਦਾਂ ਦਾ ਲੱਗਦਾ, ਇਹ ਕੁਝ ਗਲਤ ਕਰ ਰਿਹਾ ਜਾਂ ਇਹ ਸਿਰਫ ਲੋਕਾਂ ਦੇ ਐਂਟਰਟੇਨਮੈਂਟ ਲਈ ਕਰ ਰਿਹਾ ਤੇ ਉਹ ਠੀਕ ਆ। ਪਲੀਜ਼ ਇੱਕ ਕਮੈਂਟ ਕਰਨਾ ਨਾ ਭੁੱਲੋ। ਆਪਾਂ ਦੇਖਦੇ ਹਾਂ ਕਿ ਤੁਸੀਂ ਇਸ ਦੇ ਹੱਕ ਵਿੱਚ ਆ ਜਾਂ ਵਿਰੋਧ ਦੇ ਵਿੱਚ। ਜੇਕਰ ਤੁਸੀਂ ਇਸ ਮੁੰਡੇ ਨੂੰ ਅਜੇ ਤੱਕ ਨਹੀਂ ਦੇਖਿਆ ਤਾਂ ਤੁਸੀਂ Tik tok ਉੱਪਰ ਮੁੱਖ ਮੰਤਰੀ ਲਿਖ ਕੇ ਸਰਚ ਕਰ ਸਕਦੇ ਹੋ। ਮੁੱਖ ਮੰਤਰੀ ਦੇ ਨਾਮ ਦਾ ਇਸਦਾ Tik tok ਉੱਪਰ ਤੇ ਇੰਸਟਾਗ੍ਰਾਮ ਦੇ ਉੱਪਰ ਅਕਾਊਂਟ ਬਣਿਆ ਹੋਇਆ, ਤੁਹਾਨੂੰ ਇਸ ਦੀਆਂ ਵੀਡੀਓਜ਼ ਮਿਲ ਜਾਣਗੀਆਂ। ਤੇ ਦੋਸਤੋ, ਜੇਕਰ ਤੁਸੀਂ ਆਪਣਾ ਚੈਨਲ ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਵੀਰੇ ਚੈਨਲ ਸਬਸਕ੍ਰਾਈਬ ਕਰ ਦਿਓ ਯਾਰ, ਤੁਹਾਡੇ ਵੀਰ ਦਾ ਚੈਨਲ ਆ ਤੇ ਵਧੀਆ ਮਿਹਨਤ ਦੇ ਨਾਲ ਤੁਹਾਡਾ ਵੀਰ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦਾ, ਤੁਸੀਂ ਇੰਨਾ ਤਾਂ ਕਰ ਹੀ ਸਕਦੇ ਆ। ਤੇ ਜੇ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਇੱਕ ਕਮੈਂਟ ਜ਼ਰੂਰ ਕਰੋ ਤੇ ਆਪਣੇ ਵੀਰ ਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਵੀਰੇ। ਤੁਹਾਡੇ ਲਈ ਆਪਾਂ ਵੀਡੀਓ ਬਣਾਉਣੇ ਆ ਤਾਂ ਤੁਸੀਂ ਲਾਈਕ ਕਰਦੇ ਆ ਤਾਂ ਸਾਡਾ ਹੌਸਲਾ ਵੱਧ ਜਾਂਦਾ। Thank you so much.